ਘਰ ਦੇ ਵਿੱਚ ਦੋ ਔਲਾਦਾਂ ਹੋਣ, ਤਿੰਨ ਹੋਣ, ਤਾਂ ਸਾਰਿਆਂ ਦਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ। ਇੱਕ ਬੱਚਾ ਏ ਜਿਹੜਾ ਬੜਾ ਗੰਭੀਰ ਸੁਭਾਅ ਦਾ ਹੈ, ਹਰ ਗੱਲ ਨੂੰ ਬੜੇ ਸੌਖੇ ਸੁਖਾਲੇ ਢੰਗ ਦੇ ਨਾਲ ਸਮਝ ਜਾਂਦਾ ਏ। ਉਹ ਜ਼ਿੰਮੇਵਾਰੀਆਂ ਨੂੰ ਸਮਝ ਲੈਂਦਾ ਏ, ਉਹਨੂੰ ਬਹੁਤਾ ਜ਼ੋਰ ਨਹੀਂ ਪਾਉਣਾ ਪੈਂਦਾ, ਉਹਨੂੰ ਬਹੁਤਾ ਨਹੀਂ ਸਮਝਾਉਣਾ ਪੈਂਦਾ, ਉਹ ਹਰ ਇੱਕ ਗੱਲ ਹੀ ਸਮਝ ਜਾਂਦਾ ਏ। ਪਰ ਕੁਝ ਪੁੱਤਰ ਐਸੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਭਾਵੇਂ ਦਿਨ ਰਾਤ, ਸਵੇਰੇ ਸ਼ਾਮ ਕੁਝ ਵੀ ਸਮਝਾਉਂਦੇ ਰਹੀਏ, ਕੁਝ ਵੀ ਗੱਲਾਂ ਦੱਸਦੇ ਰਹੀਏ, ਪਰ ਉਹਨਾਂ ਦੇ ਸਮਝ ਦੇ ਵਿੱਚ ਬਹੁਤ ਕੁਝ ਨਹੀਂ ਆਉਂਦਾ। ਹੁਣ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਬਚਪਨ ਤੋਂ ਹੀ ਬੜੇ ਸਿਆਣੇ ਨੇ, ਬੜੇ ਲਾਇਕ ਨੇ। ਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਜਦੋਂ 1635 ਈਸਵੀ ਦੇ ਵਿੱਚ ਕਰਤਾਰਪੁਰ ਦੀ ਜੰਗ ਹੁੰਦੀ ਹੈ, ਅਚਨਚੇਤ ਜਿਹੜੀ ਹੋ ਜਾਂਦੀ ਹੈ, ਉਸ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਤਲਵਾਰ ਦੇ ਜੌਹਰ ਦਿਖਾਏ, ਬੜੇ ਹੀ ਹਿੰਮਤ ਸਾਹਸ ਦੇ ਨਾਲ ਲੜਦੇ ਨੇ। ਤਾਂ ਇਹਨਾਂ ਦਾ ਬਚਪਨ ਦਾ ਨਾਮ ਸੀ ਤਿਆਗ ਮੱਲ। ਤਿਆਗ ਮੱਲ ਤੋਂ ਹੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਵੇਖਿਆ ਕਿ ਇਹਨਾਂ ਦੇ ਵਿੱਚ ਇਹ ਕਲਾ ਹੈ, ਬਖਸ਼ਿਸ਼ ਹੈ, ਕਿਰਪਾ ਹੈ, ਤਾਂ ਇਹਨਾਂ ਦਾ ਨਾਮ ਰੱਖ ਦਿੱਤਾ ਗਿਆ ਤੇਗ ਬਹਾਦਰ। ਤਾਂ ਉਸ ਤੋਂ ਬਾਅਦ ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਵੀ ਜਿਹੜਾ ਸਮਾਂ ਚੱਲ ਰਿਹਾ ਹੈ, ਉਹ ਕੋਈ ਵੀ ਜੰਗ ਆਪਣੇ ਆਪ ਵੱਲੋਂ ਸ਼ੁਰੂ ਨਹੀਂ ਕੀਤੀ ਗਈ, ਮੁਗਲਾਂ ਵੱਲੋਂ ਹਮਲੇ ਕੀਤੇ ਗਏ, ਪਹਿਲ ਕੀਤੀ ਗਈ ਅਤੇ ਛੋਟੀਆਂ-ਛੋਟੀਆਂ ਗੱਲਾਂ ਤੇ ਜਹਾਂਗੀਰ ਬਾਦਸ਼ਾਹ ਵੱਲੋਂ, ਮੁਗਲਾਂ ਵੱਲੋਂ ਇਹ ਹਮਲੇ ਕਿਸੇ ਨਾ ਕਿਸੇ ਢੰਗ ਦੇ ਨਾਲ ਕੀਤੇ ਜਾਂਦੇ ਰਹੇ। ਪਰ ਥੋੜ੍ਹੇ ਹੀ ਸਮੇਂ ਦੇ ਵਿੱਚ ਸਿੱਖਾਂ ਨੂੰ ਇਤਨਾ ਸ਼ਸਤਰ ਵਿੱਦਿਆ ਦੇ ਧਨੀ ਬਣਾ ਦਿੱਤਾ, ਗੁਰੂ ਪਾਤਸ਼ਾਹ ਨੇ ਇੰਨਾ ਕੁਝ ਸਿਖਾ ਦਿੱਤਾ ਕਿ ਭਾਵੇਂ ਕਿ ਕੋਈ ਅਚਨਚੇਤ ਹੀ ਹਮਲਾ ਹੁੰਦਾ ਸੀ, ਪਰ ਕੋਈ ਵੀ ਹਾਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਨਹੀਂ ਹੋਈ। ਇਤਿਹਾਸ ਨੇ ਬਿਆਨ ਕੀਤਾ ਹੈ, ਚਾਰ ਜੰਗਾਂ ਹੋਈਆਂ ਨੇ, ਦੋ ਛੋਟੀਆਂ ਝੜਪਾਂ ਵੀ ਕਹਿੰਦੇ ਨੇ, ਜਿਨ੍ਹਾਂ ਨੂੰ ਕੁੱਲ ਮਿਲਾ ਕੇ 6 ਕਿਹਾ ਜਾਂਦਾ ਹੈ। ਤੇ 6 ਦੀਆਂ 6 ਹੀ ਇਹ ਦੋ ਛੋਟੀਆਂ ਜੰਗਾਂ ਮਿਲਾ ਕੇ ਗੁਰੂ ਪਾਤਸ਼ਾਹ ਜੀ ਜਿੱਤ ਜਾਂਦੇ ਨੇ। ਹੁਣ ਉਹਨਾਂ ਤੋਂ ਬਾਅਦ ਗੁਰੂ ਹਰਰਾਏ ਸਾਹਿਬ ਜੀ ਦਾ ਸਮਾਂ ਆਉਂਦਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਜਿਹੜੇ 1664 ਈਸਵੀ ਦੇ ਵਿੱਚ ਦਿੱਲੀ ਦੀ ਧਰਤੀ ਤੇ ਰਾਜਾ ਜੈ ਰਾਮ ਦੇ ਬੰਗਲੇ ਦੇ ਅੰਦਰ ਕੁਝ ਇਤਿਹਾਸਕਾਰਾਂ ਨੇ ਖੋਜ ਦੇ ਆਧਾਰ ਤੇ ਇਹ ਲਿਖਿਆ ਹੈ ਕਿ ਗੁਰੂ ਪਾਤਸ਼ਾਹ ਜੀ ਦੇ ਸਰਬਤ ਦੇ ਅੰਦਰ ਜ਼ਹਿਰ ਮਿਲਾਇਆ ਗਿਆ ਸੀ। ਇਹ ਖੋਜ ਦੇ ਵਿਸ਼ੇ ਨੇ। ਉਹਨਾਂ ਨੂੰ ਵੀ ਸ਼ਹੀਦ ਲਿਖਦੇ ਨੇ ਬਹੁਤੇ ਇਤਿਹਾਸਕਾਰ। ਤੇ ਜੇ ਆਪ ਕੁਝ ਕੁ ਹੋਰ ਇਤਿਹਾਸਕਾਰਾਂ ਨੂੰ ਪੜ੍ਹੋ ਤਾਂ ਉਹ ਲਿਖਦੇ ਨੇ ਜੋਤੀ ਜੋਤ ਸਮਾਉਣਾ। ਤੇ ਨਾਲ ਹੀ ਕੁਝ ਦਿਨ ਪਹਿਲਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜੋਤੀ ਜੋਤ ਪੁਰਬ ਲੰਘਿਆ ਏ। ਤੇ ਜੇ ਆਪ ਸੋਹਣ ਸਿੰਘ ਸੀਤਲ ਜੀ ਨੂੰ ਪੜ੍ਹੋ, ਜਿਨ੍ਹਾਂ ਦਾ ਬਹੁਤ ਨਾਮ ਹੈ, ਜਿਨ੍ਹਾਂ ਨੇ ਬੜੀਆਂ ਬੁੱਕਸ ਲਿਖੀਆਂ ਨੇ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਵੀ ਜੋਤੀ ਜੋਤ ਸਮਾਉਣਾ ਨਹੀਂ ਲਿਖਦੇ, ਉਹ ਉਹਨਾਂ ਨੂੰ ਵੀ ਸ਼ਹੀਦ ਹੋਇਆ ਲਿਖਦੇ ਨੇ। ਕਿਉਂਕਿ ਜਦੋਂ ਵਜ਼ੀਰ ਖਾਂ ਜੰਗ ਦੇ ਵਿੱਚ ਹਾਰ ਜਾਂਦਾ ਏ ਤਾਂ ਉਸ ਦੇ ਵੱਲੋਂ ਹੀ ਦੋ ਪਠਾਣ ਭੇਜੇ ਜਾਂਦੇ ਨੇ। ਆਪ ਸਭ ਨੇ ਇਤਿਹਾਸ ਪਹਿਲਾਂ ਵੀ ਸੁਣਿਆ ਹੋਵੇਗਾ, ਜਿਹੜੇ ਕਿ ਨਾਂਦੇੜ ਦੀ ਧਰਤੀ ਤੇ ਜਾ ਕਰਕੇ ਗੁਰੂ ਪਾਤਸ਼ਾਹ ਵਿਸ਼ਰਾਮ ਕਰ ਰਹੇ ਨੇ, ਧੋਖੇ ਦੇ ਨਾਲ ਉਹਨਾਂ ਦੇ ਖੰਜਰ ਮਾਰ ਦਿੰਦੇ ਨੇ। ਉਹ ਘਾਅ ਭਰਦਾ ਹੈ, ਹੌਲੀ ਹੌਲੀ ਵੈਦ ਬੁਲਾਏ ਜਾਂਦੇ ਨੇ, ਹਕੀਮ ਬੁਲਾਏ ਜਾਂਦੇ ਨੇ, ਅੰਗਰੇਜ਼ ਡਾਕਟਰ ਵੀ ਆਉਂਦੇ ਨੇ, ਪਰ ਫਿਰ ਵੀ ਕਿਉਂਕਿ ਉਹ ਘਾਅ ਨਾ ਭਰਿਆ ਤਾਂ ਹੌਲੀ ਹੌਲੀ ਗੁਰੂ ਪਾਤਸ਼ਾਹ ਫਿਰ ਸ਼ਹੀਦ ਹੋ ਜਾਂਦੇ ਨੇ। ਸੋਹਣ ਸਿੰਘ ਜੀ ਦੀ ਲਿਖਤ ਦੇ ਅਨੁਸਾਰ ਉਹਨਾਂ ਨੂੰ ਵੀ ਸ਼ਹੀਦ ਗਿਣਿਆ ਹੈ। ਨਹੀਂ ਤੇ 44 ਕੁ ਸਾਲ ਦੀ ਉਮਰ ਦੇ ਵਿੱਚ, 42 ਜਾਂ 44 ਕੁ ਸਾਲ ਦੀ ਉਮਰ ਹੀ ਗੁਰੂ ਪਾਤਸ਼ਾਹ ਦੀ ਬਣਦੀ ਹੈ, ਇੰਨੀ ਕੁ ਉਮਰ ਦੇ ਵਿੱਚ ਗੁਰੂ ਪਾਤਸ਼ਾਹ ਹਲੇ ਜੋਤੀ ਜੋਤ ਨਹੀਂ ਸੀ ਸਮਾ ਸਕਦੇ। ਉਹਨਾਂ ਨੇ ਇਸ ਤਰ੍ਹਾਂ ਇਤਿਹਾਸ ਨੂੰ ਲਿਖਿਆ ਹੈ। ਸੋ ਮੈਂ ਵਾਪਸ ਆਵਾਂ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਨੂੰ ਵੇਖਦਿਆਂ ਫਿਰ ਗੁਰੂ ਹਰ ਰਾਏ ਸਾਹਿਬ ਵੱਲੋਂ ਉਹਨਾਂ ਨੂੰ 1635 ਤੋਂ ਬਾਅਦ ਪ੍ਰਚਾਰਕ ਬਣਾ ਕਰਕੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੀ ਭੇਜਿਆ ਜਾਂਦਾ ਹੈ, ਗੁਰਮਤਿ ਦੇ ਪ੍ਰਚਾਰ ਦੇ ਲਈ, ਗੁਰਬਾਣੀ ਦੇ ਪ੍ਰਚਾਰ ਦੇ ਲਈ। ਤੇ ਅੱਜ ਵੀ ਜਿਵੇਂ ਪਿੰਡਾਂ-ਪਿੰਡਾਂ ਦੇ ਵਿੱਚ ਬਹੁਤ ਲੋਕ ਜਾਗਰੂਕ ਹੋ ਰਹੇ ਨੇ, ਵਰਤਮਾਨ ਸਮੇਂ ਦੀ ਜੇ ਅਸੀਂ ਥੋੜ੍ਹੀ ਜਿਹੀ ਗੱਲ ਕਰੀਏ ਤਾਂ ਅੱਜ ਵੀ ਪਿੰਡਾਂ ਦੇ ਵਿੱਚ ਜਿਵੇਂ ਲੋਕ ਜਾਗ ਰਹੇ ਨੇ, ਹੌਲੀ-ਹੌਲੀ ਗੁਰਬਾਣੀ ਦੀ ਸਮਝ ਆ ਰਹੀ ਹੈ, ਕਥਾ ਵਿਚਾਰਾਂ ਨੂੰ ਸੁਣਨ ਦੇ ਲਈ, ਇਤਿਹਾਸ ਨੂੰ ਸੁਣਨ ਦੇ ਲਈ ਬਹੁਤ ਪਿੰਡਾਂ ਦੇ ਵਿੱਚ ਕੇਂਦਰ ਵੀ ਖੁੱਲ੍ਹੇ ਹੋਏ ਨੇ। ਕੁਝ ਸੰਸਥਾਵਾਂ ਦੇ ਨਾਲ ਜੁੜ ਕਰਕੇ ਗੁਰਬਾਣੀ ਨੂੰ ਸਮਝਾਇਆ ਜਾ ਰਿਹਾ ਹੈ, ਕਲਾਸਾਂ ਲਾਈਆਂ ਜਾ ਰਹੀਆਂ ਨੇ। ਉਸ ਸਮੇਂ ਵੀ ਗੁਰੂ ਪਾਤਸ਼ਾਹਾਂ ਨੇ ਇਸ ਤਰ੍ਹਾਂ ਹੀ ਪ੍ਰਚਾਰ ਨੂੰ ਆਰੰਭਿਆ, ਇਸ ਤਰ੍ਹਾਂ ਹੀ ਪ੍ਰਚਾਰ ਨੂੰ ਕੀਤਾ। ਤਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਨੂੰ ਆਪਾਂ ਥੋੜ੍ਹਾ ਜਿਹਾ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜੀ ਵੱਡੀ ਘਟਨਾ ਉਹਨਾਂ ਦੇ ਜੀਵਨ ਦੇ ਨਾਲ ਜੋੜ ਦਿੱਤੀ ਜਾਂਦੀ ਹੈ ਕਿ ਉਹ ਬਾਬਾ ਬਕਾਲਾ ਆ ਕੇ ਵਸ ਜਾਂਦੇ ਨੇ। ਬਾਬਾ ਬਕਾਲੇ ਦੀ ਧਰਤੀ ਤੇ, ਜਿਹੜੀ ਕਿ ਰਈਏ ਸ਼ਹਿਰ ਦੇ ਲਾਗੇ ਪੈਂਦੀ ਹੈ, ਬਿਲਕੁਲ ਮਾਝੇ ਇਲਾਕੇ ਦੇ ਵਿੱਚ। ਤਾਂ ਉੱਥੇ ਉਹਨਾਂ ਦੇ ਨਾਲ ਇਤਿਹਾਸ ਨੇ ਜਿਹੜੀ ਗਲਤ ਲਿਖਤ ਲਿਖੀ ਹੈ, ਉਹਦਾ ਬਹੁਤ ਪ੍ਰਚਾਰ ਵੱਡੇ ਪੱਧਰ ਤੇ ਕੀਤਾ ਗਿਆ ਹੈ। ਆਪ ਸਭ ਨੇ ਬਜ਼ੁਰਗੋ ਪਹਿਲਾਂ ਵੀ ਸੁਣਿਆ ਹੋਵੇਗਾ ਇਤਿਹਾਸ। ਪੁਰਾਣੇ ਸਮੇਂ ਦੇ ਵਿੱਚ ਘਰਾਂ ਦੇ ਵਿੱਚ ਜਦੋਂ ਕਮਰੇ ਬਣਾਏ ਜਾਂਦੇ ਸੀ ਤਾਂ ਹੌਲੀ-ਹੌਲੀ ਸਮਾਂ ਪੈਣ ਦੇ ਨਾਲ ਕੀ ਹੋ ਗਿਆ, ਭਰਤਾਂ ਪੈ ਗਈਆਂ, ਮਿੱਟੀ ਨਾਲ ਦੀ ਨਾਲ ਉੱਪਰ ਦੀ ਉੱਪਰ ਹੁੰਦੀ ਗਈ, ਘਰਾਂ ਦੇ ਵਿੱਚ ਸੁੱਟੀ ਗਈ, ਕਮਰੇ ਨੀਵੇਂ ਹੁੰਦੇ ਗਏ ਤੇ ਆਮ ਸ਼ਬਦਾਂ ਦੇ ਵਿੱਚ ਕਈ ਵਾਰ ਭੋਰਾ ਕਹਿ ਦਿੰਦੇ ਸੀ। ਕਈ ਭੋਰੇ ਬਣਾਉਂਦੇ ਸੀ ਪੱਟ ਕਰਕੇ ਬੈਠਣ ਦੇ ਲਈ, ਭਗਤੀ ਕਰਨ ਦੇ ਲਈ। ਪਰ ਬਹੁਤ ਇਤਿਹਾਸਕਾਰ ਇਹ ਲਿਖਦੇ ਨੇ ਕਿ ਉਹ ਸਮੇਂ ਦੇ ਨਾਲ ਕੁਝ ਕਮਰਿਆਂ ਦਾ ਰੈਣ ਬਸੇਰਾ ਬਦਲ ਜਾਂਦਾ ਹੈ, ਜਦੋਂ ਹਾਲਾਤ ਬਦਲ ਜਾਂਦੇ ਨੇ, ਕੁਝ ਸਦੀਆਂ ਬੀਤ ਜਾਂਦੀਆਂ ਨੇ। ਪਰ ਬਾਬਿਆਂ ਨੇ ਜਾਂ ਆਮ ਲੋਕਾਂ ਨੇ ਜਿਹੜੇ ਲਿਖਤ ਦੇ ਨਾਲ ਧੋਖਾ ਕਰ ਰਹੇ ਸੀ, ਗੁਰੂ ਸਾਹਿਬਾਨ ਦੀ ਛਵੀ ਨੂੰ ਖਰਾਬ ਕਰ ਰਹੇ ਸੀ, ਉਹਨਾਂ ਨੇ ਇਹ ਬਿਆਨ ਕਰ ਦਿੱਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਭੋਰੇ ਦੇ ਵਿੱਚ ਬੈਠੇ ਰਹੇ ਕਿੰਨੇ ਸਾਲ। ਤਾਂ ਵੇਖੋ ਆਪ, ਵੈਸੇ ਜੇ ਆਪਾਂ ਇਤਿਹਾਸ ਦੀਆਂ ਕਿਸੇ ਬੁੱਕਸ ਨੂੰ ਵੀ ਛੱਡ ਦਈਏ ਕਿ ਗੁਰਬਾਣੀ ਦੀ ਲਿਖਤ, ਗੁਰਬਾਣੀ ਦਾ ਸਿਧਾਂਤ, ਗੁਰਬਾਣੀ ਦਾ ਉਪਦੇਸ਼ ਇਸ ਗੱਲ ਦੇ ਵਿੱਚ ਵਿਸ਼ਵਾਸ ਕਰਦਾ ਹੈ ਕਿ ਆਪਾਂ ਕਿਸੇ ਭੋਰੇ ਦੇ ਵਿੱਚ ਜਿਹਨੂੰ ਕਿਹਾ ਜਾਂਦਾ ਹੈ ਜਾਂ ਕੋਈ ਬਾਹਰੀ ਤੌਰ ਤੇ ਸਥਾਨ ਕਿਹਾ ਜਾਂਦਾ ਹੈ ਕਿ ਉੱਥੇ ਬੈਠਣਾ ਹੈ, ਗੁਰਬਾਣੀ ਨਹੀਂ ਮੰਨਦੀ। ਹਾਂ, ਇਹ ਮੰਨਿਆ ਜਾ ਸਕਦਾ ਹੈ ਇਕਾਂਤ ਬਸ ਬੈਠਣ ਦੇ ਲਈ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਨ ਦੇ ਲਈ ਇੱਕ ਸ਼ਾਂਤ ਜਗ੍ਹਾ, ਇੱਕ ਦੁਨੀਆਦਾਰੀ ਤੋਂ ਅਲੱਗ ਮਾਹੌਲ, ਜਿਵੇਂ ਅੱਜ ਅਸੀਂ ਗੁਰਦੁਆਰਾ ਸਾਹਿਬ ਆ ਕੇ ਬੈਠਦੇ ਹਾਂ, ਇੱਥੇ ਸ਼ਾਂਤ ਮਾਹੌਲ ਮਿਲਦਾ ਹੈ। ਬਾਹਰ ਬੈਠ ਕੇ ਸ਼ਾਇਦ ਉਸ ਤਰ੍ਹਾਂ ਦਾ ਮਾਹੌਲ ਨਾ ਮਿਲੇ। ਤਾਂ ਗੁਰੂ ਪਾਤਸ਼ਾਹ ਨੇ ਉਸ ਮਾਹੌਲ ਦੇ ਅਨੁਸਾਰ ਕਹਿ ਸਕਦੇ ਹਾਂ ਉਸ ਥਾਂ ਤੇ ਬੈਠ ਕੇ ਉਹ ਨਾਮ ਸਿਮਰਨ ਕਰਦੇ ਹੋਣ, ਅਕਾਲ ਪੁਰਖ ਪਰਮਾਤਮਾ ਦਾ ਧਿਆਨ ਧਰਦੇ ਹੋਣਗੇ, ਜ਼ਰੂਰ ਹੋਇਆ ਹੋਵੇਗਾ, ਜ਼ਰੂਰ ਹੁੰਦਾ ਹੋਵੇਗਾ। ਪਰ ਜਿਹੜਾ ਉਹਨਾਂ ਦੀ ਛਵੀ ਨੂੰ ਵਿਗਾੜਨਾ, ਛਵੀ ਨੂੰ ਵਿਗਾੜ ਕੇ ਇਤਿਹਾਸ ਨੂੰ ਵਿਗਾੜਨਾ, ਉਹ ਬੜਾ ਵੱਡਾ ਧੋਖਾ ਗੁਰੂ ਸਾਹਿਬਾਨ ਦੇ ਨਾਲ ਕੀਤਾ ਗਿਆ ਹੈ। ਥੋੜ੍ਹੀ ਜਿਹੀ ਗੱਲ ਵਿੱਚ ਦੀ ਕਰਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ। ਜਿਵੇਂ ਹੁਣ ਵੇਖੋ, ਗੁਰਬਾਣੀ ਕਰਾਮਾਤ ਨੂੰ ਨਹੀਂ ਮੰਨਦੀ ਹੈ। ਮੈਂ ਆਪ ਸਭ ਜੀ ਦੇ ਨਾਲ ਇਹ ਵਿਚਾਰ ਅੱਜ ਤਾਂ ਆਰੰਭ ਕੀਤੀ ਹੈ ਥੋੜ੍ਹੀ ਜਿਹੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ।